ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਕਿਵੇਂ ਆ ਤੁਸੀਂ ਸਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅੱਜ ਇੱਕ ਪਿਆਰਾ ਜਿਹਾ ਲੋਕ ਗੀਤ, ਮੇਰੇ ਕੋਲ ਥੋੜਾ ਜਿਹਾ ਸਮਾਂ ਸੀ ਤੇ ਮੈਂ ਸੋਚਿਆ ਚਲੋ ਇੱਕ ਲੋਕ ਗੀਤ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਲਹਿੰਦੇ ਪੰਜਾਬ ਦਾ ਲੋਕ ਗੀਤ ਹੈ, ਨਹਾਈ ਧੋਈ ਤੇ ਗਾਇਆ ਜਾਂਦਾ ਹੈ ਜੀ। ਸੋ ਕੋਸ਼ਿਸ਼ ਕਰਿਓ ਗੀਤ ਸਿੱਖਿਓ ਤੇ ਜ਼ਰੂਰ ਗਾਇਓ ਤੁਸੀਂ। ਮੇਰਾ ਲੱਪ ਕਦਈਆਂ ਨੀ, ਉਹ ਵੀ ਬੁੱਸ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਬੁੱਸ ਗਿਆ। ਮੇਰਾ ਇੱਕ ਸੀ ਮਾਮਾ ਨੀ, ਉਹ ਵੀ ਰੁੱਸ ਗਿਆ। ਮੇਰਾ ਇੱਕ ਸੀ ਮਾਮਾ ਨੀ, ਉਹ ਵੀ ਰੁੱਸ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਬੁੱਸ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਬੁੱਸ ਗਿਆ। ਮੇਰਾ ਇੱਕ ਸੀ ਚਾਚਾ ਨੀ, ਉਹ ਵੀ ਰੁੱਸ ਗਿਆ। ਮੇਰਾ ਇੱਕ ਸੀ ਚਾਚਾ ਨੀ, ਉਹ ਵੀ ਰੁੱਸ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਬੁੱਸ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਬੁੱਸ ਗਿਆ। ਮੇਰਾ ਇੱਕ ਸੀ ਤਾਇਆ ਨੀ, ਉਹ ਵੀ ਰੁੱਸ ਗਿਆ। ਮੇਰਾ ਇੱਕ ਸੀ ਤਾਇਆ ਨੀ, ਉਹ ਵੀ ਰੁੱਸ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਜੰਮ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਜੰਮ ਗਿਆ। ਮੇਰਾ ਇੱਕ ਸੀ ਮਾਮਾ ਨੀ, ਉਹ ਵੀ ਮੰਨ ਗਿਆ। ਮੇਰਾ ਇੱਕ ਸੀ ਮਾਮਾ ਨੀ, ਉਹ ਵੀ ਮੰਨ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਜੰਮ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਜੰਮ ਗਿਆ। ਮੇਰਾ ਇੱਕ ਸੀ ਚਾਚਾ ਨੀ, ਉਹ ਵੀ ਮੰਨ ਗਿਆ। ਮੇਰਾ ਇੱਕ ਸੀ ਚਾਚਾ ਨੀ, ਉਹ ਵੀ ਮੰਨ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਜੰਮ ਗਿਆ। ਮੇਰਾ ਲੱਪ ਕਦਈਆਂ ਨੀ, ਉਹ ਵੀ ਜੰਮ ਗਿਆ। ਮੇਰਾ ਇੱਕ ਸੀ ਤਾਇਆ ਨੀ, ਉਹ ਵੀ ਮੰਨ ਗਿਆ। ਮੇਰਾ ਇੱਕ ਸੀ ਤਾਇਆ ਨੀ, ਉਹ ਵੀ ਮੰਨ ਗਿਆ।
ਸੋ ਕਿਵੇਂ ਦਾ ਲੱਗਿਆ ਲੋਕ ਗੀਤ ਜੀ? ਨਹਾਈ ਧੋਈ ਤੇ ਗਾਇਆ ਜਾਂਦਾ। ਸੋ ਕਈ ਵਾਰ ਅਕਸਰ ਇਹ ਹੁੰਦਾ ਹੈ ਕਿ ਇਹੋ ਜਿਹੇ ਸਮੇਂ ਤੇ ਸਾਡੇ ਕੁਝ ਰਿਸ਼ਤੇ ਨਾਤੇ ਸਾਡੇ ਨਾਲ ਰੁੱਸ ਜਾਂਦੇ ਆ। ਸੋ ਇਦਾਂ ਨਹੀਂ ਕਰਨਾ ਚਾਹੀਦਾ ਜੀ। ਉਹਦਾ ਜਿਹੜਾ ਉਸ ਚੀਜ਼ ਦਾ ਉਦਰੇਵਾਂ ਹੈ ਜਾਂ ਉਸ ਚੀਜ਼ ਦੀ ਘਾਟ ਉਹ ਇਨਸਾਨ ਫਿਰ ਪੂਰੀ ਨਹੀਂ ਕਰ ਸਕਦਾ, ਕਿਉਂਕਿ ਇਹੋ ਜਿਹੇ ਸਮੇਂ ਤੇ ਰਿਸ਼ਤਿਆਂ ਨਾਤਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਧੀ ਨੂੰ ਤਾਂ ਖਾਸ ਕਰਕੇ, ਹਨਾ। ਸੋ ਜੇ ਰੁੱਸੇ ਵੀ ਹੁੰਦੇ ਆ ਤਾਂ ਮੰਨ ਜਿਆ ਕਰੋ ਜੀ, ਧੀਆਂ ਧਿਆਣੀਆਂ ਦੇ ਕਾਰਜਾਂ ਨੂੰ ਤੁਹਾਡੇ ਨਾਲ ਹੀ ਸੰਪੂਰਨ ਕੀਤਾ ਜਾ ਸਕਦਾ ਹੈ। ਸੋ ਕਿਵੇਂ ਦਾ ਲੱਗਿਆ ਲੋਕ ਗੀਤ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।